ਆ ਜਿਹੜੇ ਸਵੇਰੇ ਟਾਇਲਟਾਂ 'ਚ, ਲੈਟਰੀਨਾਂ 'ਚ ਫੋਨ ਲਿਜਾਂਦੇ ਨੇ, ਫੋਨ ਦੇਖਦੇ ਨੇ ਬਹਿ ਕੇ, ਉਹ ਸੁਣ ਲਓ ਗੌਰ ਨਾਲ, ਕਿਤੇ ਤੁਹਾਡੇ ਨਾਲ ਵੀ ਨਾ ਵਾਪਰ ਜੇ ਘਟਨਾ। ਐਡਾ ਨੁਕਸਾਨ ਹੋ ਗਿਆ ਮੁੰਡੇ ਦਾ। ਸਵੇਰੇ ਜਿਹੜੇ ਤੜਕੇ ਉੱਠਦੇ ਨੇ, ਮੋਬਾਈਲ ਦਾ ਨਸ਼ਾ ਲਾ ਰੱਖਿਆ, ਮੋਬਾਈਲ ਦੇਖੇ ਬਿਨਾਂ ਨਹੀਂ ਆਉਂਦੀ। ਸੀਟਾਂ ਤੇ ਅੱਧਾ ਅੱਧਾ ਘੰਟਾ, ਘੰਟਾ ਘੰਟਾ ਬੈਠੇ ਰਹਿੰਦੇ ਨੇ। ਆ ਮੁੰਡੇ ਨਾਲ ਜਿਹੜੀ ਵਾਪਰੀ ਹੈ, ਤੁਹਾਡੇ ਨਾਲ ਵੀ ਵਾਪਰ ਸਕਦੀ ਹੈ। ਇਹ ਵੀਡੀਓ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਜਾਊਗਾ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਅੰਮ੍ਰਿਤਪਾਲ ਸਿੰਘ ਸੰਗਰੂਰ ਤੋਂ। ਬੇਨਤੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਕਲਯੁਗ ਦਾ ਜ਼ਮਾਨਾ ਹੈ। ਪਹਿਲਾਂ ਜਦੋਂ ਆਪਾਂ ਅਸਲ 'ਚ ਅੱਜ ਤੋਂ ਵੀਹ ਸਾਲ ਪਹਿਲਾਂ ਨਿਗਾਹ ਮਾਰੀਏ, ਉਦੋਂ ਕਿਹਦੇ ਕੋਲੇ ਫੋਨ ਤੇ? ਉਦੋਂ ਲੋਕਾਂ ਨੂੰ ਆ ਸੀਟਾਂ ਮਸਾਂ ਮਿਲਦੀਆਂ ਤੀਆਂ ਚੰਗੀਆਂ ਭਲੀਆਂ। ਜੇ ਪਿੰਡਾਂ ਦੀ ਗੱਲ ਕਰ ਲਈਏ, ਅਮੀਰਾਂ ਲਵੇ ਹੈਗਾ ਤੀ ਭਾਈ ਇਹ, ਬਾਕੀ ਖੁੱਲੇ 'ਚ ਜਾਂਦੇ ਤੇ ਜਾਂਦੇ, ਖਾਂਦੇ ਘਰੇ ਤੇ ਜਾਂਦੇ ਬਾਹਰ, ਤੇ ਉੱਥੇ ਆਉਂਦੀ ਵੀ ਚੰਗੀ ਤੀ। ਹੁਣ ਅੱਧੇ ਤਾਂ ਕਬਜ਼ੀਆਂ ਨਾਲ ਮਰੇ ਪਏ ਨੇ, ਉਹੀ ਗੈਸ ਸਿਰਾਂ ਨੂੰ ਚੜੀ ਜਾਂਦੀ ਹੈ, ਫਿਰ ਲੋਕਾਂ ਨੂੰ ਗਾਲਾਂ ਕੱਢਦੇ ਨੇ, ਲੜਾਈਆਂ ਕਰਦੇ ਨੇ। ਇਹ ਵੀ ਕਾਰਨ ਹੈ ਇੱਕ। ਅੱਛਾ, ਜਿਹੜੇ ਆ ਫੋਨ ਲਿਜਾਂਦੇ ਹੋ, ਸੁਣ ਲਓ। ਚੀਨ ਦੇ ਚਿੰਗਚੌਂਗ ਸ਼ਹਿਰ 'ਚ ਇੱਕ ਘਟਨਾ ਵਾਪਰੀ ਹੈ। ਮੁੰਡਾ ਸਵੇਰੇ ਉੱਠਿਆ, ਚਾਹ ਪਾਣੀ ਆਪਦਾ ਜੋ ਵੀ ਕੀਤਾ ਤੇ ਟਾਇਲਟ ਗਿਆ। ਟਾਇਲਟ 'ਚ ਫੋਨ ਲੈ ਗਿਆ। ਫੋਨ ਲਿਜਾ ਕੇ ਉੱਥੇ ਫੋਨ ਦੇਖਦਾ, ਤਕਰੀਬਨ ਸਾਰੇ ਹੀ ਦੇਖਦੇ ਨੇ, ਨੜਿਨਵੇਂ ਪਰਸੈਂਟ ਇਹੀ ਹੀਲਾ ਹੋ ਰਿਹਾ ਹੈ ਘੋੜੇ ਵਾਲਾ, ਇਹ ਸਾਰੇ ਫਿਰ ਗਿਆ ਇਹ। ਤੇ ਉਦੋਂ ਬਾਅਦ ਅੱਧਾ ਪੌਣਾ ਘੰਟਾ ਲੰਘਿਆ, ਡੂਢ ਘੰਟਾ ਲੰਘਿਆ, ਘਰਦਿਆਂ ਨੇ, ਚਿੰਗ ਚੌਂਗ ਸ਼ਹਿਰ ਦੀ ਘਟਨਾ ਹੈ ਚੀਨ ਦੇ ਨਾਲੇ, ਕਿੱਡਾ ਤੁਸੀਂ ਕਹਿੰਦੇ ਹੋ ਵੀ ਬਹੁਤ ਤਰੱਕੀ ਕਰ ਗਿਆ। ਜਦੋਂ ਦੇਖਿਆ ਵੀ ਬਾਰ ਨਹੀਂ ਖੁੱਲ ਰਿਹਾ, ਮੁੰਡਾ ਚੁੱਪ ਹੈ, ਖੜਕਾਇਆ, ਖੋਲਿਆ ਨਾ। ਬਾਰ ਪੱਟ ਕੇ ਜਦੋਂ ਅੰਦਰ ਬੜੇ, ਮੁੰਡਾ ਸੀਟ ਦੇ ਉੱਤੇ ਬੇਹੋਸ਼ ਹੋ ਕੇ ਡਿੱਗਿਆ ਪਿਆ। ਉਹ ਕਾਰਨ ਕੀ ਹੋਇਆ? ਉਹ ਦੱਸਦੇ ਆ, ਕਹਿੰਦੇ ਲਗਾਤਾਰ ਜਦੋਂ ਅੱਧਾ ਘੰਟਾ ਇੱਕੇ ਪੋਜੀਸ਼ਨ 'ਚ ਬੈਠਾ ਰਹੇ, ਜਿਹੜੀਆਂ ਨਾੜਾਂ ਨੇ ਇਹ ਚਿਪ ਚੁੱਪ ਜਾਂਦੀਆਂ ਨੇ, ਸਰਕਲ ਖੜ ਜਾਂਦਾ, ਜਿਹਦੇ ਨਾਲ ਦਰੰਗ ਹੋ ਗਿਆ ਉਹਨੂੰ। ਉਹਨੂੰ ਉਦੋਂ ਬਾਅਦ ਦਰੰਗ ਹੋਣ ਦਾ ਖਤਰਾ ਹੋ ਜਾਂਦਾ ਇਹਦੇ ਨਾਲ। ਉਹਨੂੰ ਦਰੰਗ ਹੋ ਗਿਆ, ਉਹਨੂੰ ਲਿਜਾਇਆ ਗਿਆ ਹਸਪਤਾਲ, ਜਿੱਥੇ ਉਹਦੀ ਲੱਤ ਤੇ ਬਾਂਹ ਖੜ ਗਈ, ਉਹਦੀਆਂ ਦਿਮਾਗ ਦੀਆਂ ਨੜਾਂ ਵੀ ਬਲੌਕ ਹੋ ਗਈਆਂ, ਮਸਾਂ ਬਚਿਆ। ਜੇ ਤੁਸੀਂ ਵੀ ਫੋਨ ਲਿਜਾਂਦੇ ਹੋ ਟਾਇਲਟਾਂ 'ਚ ਤਾਂ ਆਹ ਗੱਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਟ ਜਾਓ। ਅਸਲ ਤਾਂ ਖੇਤ ਜਾਇਆ ਕਰੋ, ਖੇਤ ਟਾਇਲਟਾਂ ਕਰਾ ਲਓ ਜੇ ਸ਼ਰਮ ਆਉਂਦੀ ਹੈ। ਖੇਤ ਤੁਰ ਕੇ ਜਾਇਆ ਕਰੋ, ਟਾਇਲਟਾਂ ਖੇਤ ਕਰਾ ਲਓ, ਖੁੱਲੇ 'ਚ ਨਾ ਬੈਠੋ ਤਾਂ ਮਾੜੀ ਗੱਲ ਹੈ। ਪਰ ਆ ਫੋਨ ਤਾਂ ਘੱਟੋ ਘੱਟ ਹਟ ਜਾਓ, ਇਹ ਨਹੀਂ ਪਤਾ ਦਰੰਗ ਹੋ ਜੇ, ਫਿਰ ਕਿਸੇ ਨੇ ਮੂੰਹ 'ਚ ਚਮਚਾ ਨਹੀਂ ਪਾਣੀ ਦਾ ਪਾਉਣਾ। ਕਲਯੁਗ ਹੈ। ਆਪਦੀ ਕਹਿੰਦੇ ਹੁੰਦੇ ਆ, ਆਪਦੀ ਜਿਹੜਾ ਸਰੀਰ ਆਪਦੇ ਹੱਥ ਹੁੰਦਾ। ਹਾਸੀ ਮਜ਼ਾਕ ਤਾਂ ਚਾਹੇ ਲੱਖ ਮੰਨ ਲਿਓ, ਗੱਲ ਨੂੰ ਸੀਰੀਅਸ ਲੈ ਲਓ। ਤੁਹਾਡੇ ਨਾਲ ਇਹ ਬਣ ਗਈ ਨਾ ਜੇ, ਮੁੜ ਕੇ ਕੋਈ ਪਾਣੀ ਨਹੀਂ ਪੁੱਛਦਾ। ਐ ਨਹੀਂ ਹੈਗਾ ਵੀ ਜਦੋਂ ਜੀ ਕਰਿਆ ਨਹਾ ਲਓਗੇ, ਜਦੋਂ ਅਗਲਾ ਵਿਹਲਾ ਹੋਇਆ ਕਰੂ ਟੱਬਰ, ਉਦੋਂ ਨਮਾਉਂਦੇ ਨੇ। ਨਾ ਬੋਲਣ ਜੋਗੇ ਐਂ ਕਰੀ ਜਾਇਆ ਕਰੋਗੇ ਜੇ ਜੀਭ ਨੂੰ ਹੋ ਜੇ, ਮੂੰਹ ਨੂੰ ਰੰਗ ਹੋ ਜੇ ਜਾਂ ਸਿਰ ਨੂੰ। ਸੋ ਇੰਨੀ ਕੁ ਬੇਨਤੀ ਹੈ, ਸਿਹਤਾਂ ਨਾਲ ਖਿਲਵਾੜ ਨਾ ਕਰੋ, ਚੰਗੇ ਬੰਦੇ ਬਣੀਏ, ਖਾਈਏ ਘਰੇ, ਜਾਈਏ ਬਾਹਰ। ਬਾਹਰ ਚਾਹੇ ਖੇਤਾਂ 'ਚ ਟਾਇਲਟਾਂ ਕਰਾ ਲਓ, ਤਾਂ ਵੀ ਕੋਈ ਚੱਕਰ ਨਹੀਂ। ਐ ਨਹੀਂ ਮੈਂ ਕਹਿੰਦਾ ਵੀ ਪਟੜੀਆਂ ਤੇ ਸਿੱਟੀ ਜਾਓ, ਆਉਂਦੇ ਜਾਂਦੇ ਦੇ ਟਾਇਰ ਨਾਲ ਲੱਗ ਕੇ ਵਗ ਜੇ, ਇਹ ਵੀ ਨਹੀਂ ਮੈਂ ਕਹਿੰਦਾ ਕਿਸੇ ਦੇ ਪੈਰ ਨਾਲ ਲੱਗ ਜੇ। ਸੋ ਚੰਗੇ ਇਨਸਾਨ ਬਣੀਏ।